ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਜੀ। 24 ਤੋਂ 27 ਜੁਲਾਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਇੱਕ ਬਰਸਾਤ ਦੀ ਜੋ ਝੱਟ ਲੱਗੀ ਸੀ ਪਿਛਲੇ 2-3 ਦਿਨ ਤੋਂ, ਹੁਣ ਹੌਲੀ ਹੌਲੀ ਕਮਜ਼ੋਰ ਪੈਂਦੀ ਦਿਖਾਈ ਦੇ ਰਹੀ ਹੈ। ਕਿਉਂਕਿ ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਮੌਸਮ ਹੈ ਉਹ 23-24 ਤਰੀਕ ਤੱਕ ਵਧੀਆ ਬਣਿਆ ਰਹੇਗਾ, ਹਲਕੇ ਦਰਮਿਆਨੇ ਮੀਂਹ ਦੀ ਉਮੀਦ ਹੈ। ਤੇ ਉਸੇ ਮੱਦੇਨਜ਼ਰ ਪਿਛਲੇ 2-3 ਦਿਨ ਤੋਂ ਲਗਾਤਾਰ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਰਿਹਾ ਤੇ ਹੌਲੀ ਹੌਲੀ ਹੁਣ ਕਿਤੇ ਨਾ ਕਿਤੇ ਮੀਂਹ ਕਮਜ਼ੋਰ ਵੀ ਪੈ ਰਹੇ ਨੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਵਾਈ ਪੰਜਾਬ ਦੇ ਉੱਪਰ ਬਣੀ ਹੋਈ ਹੈ, ਲਗਾਤਾਰ ਹਲਕੀ ਦਰਮਿਆਨੀ ਬੱਦਲਵਾਈ ਛਾਈ ਹੋਈ ਹੈ, ਕਿਣਮਣ ਕਣੀ ਅਤੇ ਹਲਕਾ ਦਰਮਿਆਨਾ ਮੀਂਹ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਹੋ ਰਿਹਾ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਦਿਓ ਜੀ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੁਣ ਬਿਨਾਂ ਕਿਸੇ ਦੇਰ ਤੋਂ ਆਉਂਦੇ ਦਿਨਾਂ ਦੀ ਜਾਣਕਾਰੀ ਦੇਖ ਲੈਂਦੇ ਜੀ, ਕੀ ਅਪਡੇਟ ਹੈ। 24 ਜੁਲਾਈ ਦੀ ਗੱਲ ਕੀਤੀ ਜਾਵੇ ਤਾਂ ਹਲਕਾ ਦਰਮਿਆਨਾ ਮੀਂਹ ਸਾਨੂੰ ਪੰਜਾਬ ਦੇ ਹਿਮਾਚਲ ਵੱਲੋਂ ਨਾਲ ਲੱਗਦੇ ਇਲਾਕੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ ਅਤੇ ਰੂਪਨਗਰ ਵਿੱਚ ਦੇਖਣ ਨੂੰ ਮਿਲੇਗਾ। 50% ਦੇ ਨੇੜੇ ਤੇੜੇ ਦੀ ਹੀ ਬੱਦਲਵਾਈ ਇਸ ਸਮੇਂ ਦਿਖਾਈ ਦੇ ਰਹੀ ਹੈ, ਯਾਨੀ ਕਿ ਹਲਕਾ ਤੋਂ ਦਰਮਿਆਨਾ ਮੀਂਹ ਹੀ ਵਾਪਰਦਾ ਦਿਖਾਈ ਦੇ ਰਿਹਾ। ਕੋਈ ਭਾਰੀ ਅਪਡੇਟ ਨਹੀਂ ਹੈ ਕਿ ਕੋਈ ਹਲਕੇ ਦਰਮਿਆਨੀ ਬੱਦਲਵਾਈ ਦੇ ਨਾਲ ਕਿਣਮਣ ਕਣੀ ਦੇ ਵਰਗੇ ਹਾਲਾਤ ਹੀ ਰਹਿਣਗੇ। ਅਗਰ ਕੋਈ ਤਕੜਾ ਸਿਸਟਮ ਲੱਗਦਾ ਹੋਇਆ ਤਾਂ ਉਹ ਜਾਣਕਾਰੀ ਅਲੱਗ ਤੋਂ ਸੈਪਰੇਟਲੀ ਤੁਹਾਨੂੰ ਸਾਂਝੀ ਕਰ ਦੇਵਾਂਗੇ। ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਮੋਹਾਲੀ ਅਤੇ ਪਟਿਆਲਾ, ਇਹਨਾਂ ਇਲਾਕਿਆਂ ਦੇ ਵਿਚਕਾਰ ਬੱਦਲਵਾਈ ਦੇ ਚਾਂਸ ਨੇ। 20 ਤੋਂ 25% ਦੇ ਨੇੜੇ ਤੇੜੇ ਦੀ ਉਮੀਦ ਹੈ ਕਿ ਇਹਨਾਂ ਇਲਾਕਿਆਂ ਵਿੱਚ ਵੀ ਕਿਣਮਣ ਕਣੀ ਜਾਂ ਹਲਕਾ ਦਰਮਿਆਨਾ ਮੀਂਹ ਦਾ ਮਾਹੌਲ ਬਣ ਸਕਦਾ ਹੈ। ਕੋਈ ਭਾਰੀ ਉਮੀਦ ਨਹੀਂ ਹੈ, ਕੋਈ ਤਕੜੇ ਚਾਂਸ ਫਿਲਹਾਲ ਹੁਣ ਬਣਦੇ ਹੋਏ ਮੀਂਹ ਦੇ ਦਿਖਾਈ ਨਹੀਂ ਦੇ ਰਹੇ। ਹੌਲੀ ਹੌਲੀ ਜਿਹੜਾ ਸਿਸਟਮ ਹੈ ਇਹ ਬੱਦਲਵਾਈ ਮੀਂਹ ਦਾ, ਜਾਂ ਫਿਰ ਆਪਾਂ ਕਹਿ ਲਈਏ ਕਿ ਜਿਹੜਾ ਇਹ ਬਰਸਾਤ ਦਾ ਮੌਸਮ ਹੈ, ਕਿਤੇ ਨਾ ਕਿਤੇ ਕਮਜ਼ੋਰ ਪੈਂਦਾ ਹੁਣ ਦਿਖਾਈ ਦੇ ਰਿਹਾ। ਬਾਕੀ ਪੰਜਾਬ ਦੇ ਵਿੱਚ ਆਈਸੋਲੇਟਡ ਮੌਸਮ ਹੈ। ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਬਰਨਾਲਾ, ਸੰਗਰੂਰ, ਮਾਨਸਾ, ਇਹਨਾਂ ਜ਼ਿਲ੍ਹਿਆਂ ਵਿੱਚ ਹੁਣ ਬਹੁਤ ਘੱਟ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਅਗਰ ਗੱਲ ਕਰੀਏ 25 ਤੋਂ 26 ਜੁਲਾਈ ਦੀ ਤਾਂ ਸਿਸਟਮ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਕਮਜ਼ੋਰ ਪੈਣੇ ਸ਼ੁਰੂ ਹੋ ਚੁੱਕੇ ਨੇ ਫੇਰ ਤੋਂ। ਸਿਰਫ ਸਾਨੂੰ ਅਗਰ ਗੱਲ ਕੀਤੀ ਜਾਵੇ ਤਾਂ ਹਿਮਾਚਲ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਹੀ ਹਲਕਾ ਦਰਮਿਆਨਾ ਸਿਸਟਮ ਦਿਖਾਈ ਦੇ ਰਿਹਾ। ਦੋਨਾਂ ਦਿਨ 25 ਅਤੇ 26 ਜੁਲਾਈ ਦੀ ਗੱਲ ਕਰੀਏ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ ਸਾਹਿਬ ਅਤੇ ਮੋਹਾਲੀ, ਫੇਰ ਤੋਂ 26 ਜੁਲਾਈ ਨੂੰ ਵੀ ਸੇਮ ਹੀ ਹਾਲਾਤ ਨੇ, ਇਹਨਾਂ ਇਲਾਕਿਆਂ ਵਿੱਚ ਹੀ ਮੀਂਹ ਦੀ ਉਮੀਦ ਹੈ। ਮੇਨ ਤੌਰ ਤੇ ਗੱਲ ਦੇਖਣ ਵਾਲੀ ਇਹ ਹੈ ਕਿ ਹੁਣ ਜਿਹੜੇ ਆਹ ਜ਼ਿਲ੍ਹੇ ਨੇ, ਖਾਸ ਤੌਰ ਤੇ ਮਾਲਵਾ ਬੈਲਟ ਦੇ ਹਿਮਾਚਲ ਤੋਂ ਦੂਰ ਰਾਜਸਥਾਨ ਅਤੇ ਪਾਕਿਸਤਾਨ ਨੂੰ ਟੱਚ ਕਰਨ ਵਾਲੇ ਇਲਾਕੇ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਇਹ ਜਿੰਨੇ ਵੀ ਇਲਾਕੇ ਨੇ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਮਾਨਸਾ, ਇਹਨਾਂ ਵਿੱਚ ਦੋਨੋਂ ਦਿਨ ਨਾ ਮਾਤਰ ਦੇ ਬਰਾਬਰ ਮੀਂਹ ਹੈ, ਦੋਨੋਂ ਦਿਨ ਡਰਾਈ ਮੌਸਮ ਦੱਸਿਆ ਗਿਆ। ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਤਾਪਮਾਨ ਨੇ ਉਹ ਕਿਤੇ ਨਾ ਕਿਤੇ ਮੁੜ ਤੋਂ ਵਧਣਗੇ, ਧੁੱਪ ਕੜਾਕੇ ਦੀ ਪਵੇਗੀ, ਨਾ ਮਾਤਰ ਹਵਾ ਚੱਲਣ ਦੀ ਉਮੀਦ ਹੈ, ਹੁੰਮਸ ਦਾ ਦਾਇਰਾ ਵਧਦਾ ਹੋਇਆ ਦਿਖਾਈ ਦੇਵੇਗਾ ਤੇ ਤਾਪਮਾਨ ਜਿਹੜੇ ਉਹ 38-40 ਡਿਗਰੀ ਤੱਕ ਪਹੁੰਚਣਗੇ।
ਹੋ ਸਕਦਾ ਤਾਪਮਾਨ 40 ਡਿਗਰੀ ਤੋਂ ਉੱਪਰ ਵੀ ਚਲਿਆ ਜਾਵੇ, ਕੋਈ ਜਿਸ ਤਰੀਕੇ ਦੇ ਹਾਲਾਤ ਇਹਨਾਂ ਇਲਾਕਿਆਂ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਪੰਜਾਬ ਦੀ ਅਗਰ ਗੱਲ ਕਰੀਏ ਤਾਂ ਬਾਕੀ ਪੰਜਾਬ ਦੇ ਵਿੱਚ ਫੇਰ ਸੇਮ ਹਾਲਾਤ ਨੇ। ਹਿਮਾਚਲ ਦੇ ਨਾਲ ਲੱਗਦੇ ਇਲਾਕੇ ਵਿੱਚ ਥੋੜ੍ਹੀ ਬਹੁਤੀ ਬੱਦਲਵਾਈ ਹੈ, ਵਿੱਚ ਵਾਲੇ ਇਲਾਕੇ ਵਿੱਚ ਵੀ ਥੋੜ੍ਹੀ ਬਹੁਤੀ ਬੱਦਲਵਾਈ ਹੈ। ਬਾਕੀ 25 ਅਤੇ 26 ਜੁਲਾਈ ਨੂੰ ਮੌਸਮ ਜਿਹੜਾ ਇਹ ਸੇਮ ਹੀ ਰਹਿਣ ਦੀ ਉਮੀਦ ਹੈ, ਕੋਈ ਵੱਡੀ ਹਲਚਲ ਦਿਖਾਈ ਨਹੀਂ ਦੇ ਰਹੀ। ਆਖਰੀ ਦਿਨ ਦੀ ਅਗਰ ਗੱਲ ਕਰੀਏ ਤਾਂ ਆਖਰੀ ਦਿਨ 3 ਦਿਨ, ਸੌਰੀ, ਤਿੰਨ ਰੀਜਨ ਜਿਹੜੇ ਨੇ ਮਾਝਾ, ਮਾਲਵਾ, ਦੁਆਬਾ, ਇਹਨਾਂ ਵਿੱਚ ਮਿਕਸ ਰੂਪ ਦੇ ਵਿੱਚ ਮੌਸਮ ਦੇਖਣ ਨੂੰ ਮਿਲੇਗਾ। ਉੱਤਰੀ ਪੰਜਾਬ ਪਠਾਨਕੋਟ ਵਿੱਚ ਮੀਂਹ ਦੀ ਉਮੀਦ ਹੈ ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਪਰ ਹਾਲੇ ਕੋਈ ਵੱਡਾ ਖੁਲਾਸਾ ਨਹੀਂ ਹੋਇਆ। ਪਰ ਲੱਗਦਾ ਹੈ ਕਿ ਇਹ ਸਿਸਟਮ ਜਿਹੜਾ ਥੋੜ੍ਹਾ ਬਹੁਤਾ ਵਧੇਗਾ ਤਾਂ ਗੁਰਦਾਸਪੁਰ ਅਤੇ ਹੁਸ਼ਿਆਰਪੁਰ ਨੂੰ ਵੀ ਆਪਣੇ ਦਾਇਰੇ ਵਿੱਚ ਲੈਂਦਾ ਹੋਇਆ ਦਿਖਾਈ ਦੇਵੇਗਾ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਮੀਂਹ ਦੀ ਉਮੀਦ ਬਣਦੀ ਦਿਖਾਈ ਦੇ ਸਕਦੀ ਹੈ। ਫਿਰ ਤੋਂ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਅਤੇ ਫਾਜ਼ਿਲਕਾ, ਇਹਨਾਂ ਵਿੱਚ ਨਾ ਮਾਤਰ ਮੀਂਹ ਦੀ ਉਮੀਦ ਹੈ। ਕਿਸੇ ਤਰੀਕੇ ਦੇ ਵੀ ਚਾਂਸ ਨਹੀਂ ਬਣ ਰਹੇ ਕਿ ਮੀਂਹ ਇਹਨਾਂ ਇਲਾਕਿਆਂ ਵਿੱਚ ਹੋਵੇ। ਬੱਦਲਵਾਈ, ਕਿਣਮਣ ਕਣੀ ਦਾ ਮਾਹੌਲ ਨਾ ਮਾਤਰ ਦੇ ਬਰਾਬਰ ਹੀ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਇਹ ਹਾਲਾਤ ਜਿਹੜੇ ਨੇ ਲਗਾਤਾਰ ਇਸੇ ਤਰੀਕੇ ਨਾਲ ਸਾਨੂੰ 26 ਜੁਲਾਈ ਤੋਂ ਬਾਅਦ 27 ਜੁਲਾਈ ਨੂੰ ਦੇਖਣ ਨੂੰ ਮਿਲਣਗੇ ਕਿ ਇਹਨਾਂ ਇਲਾਕਿਆਂ ਵਿੱਚ ਵੀ ਮੀਂਹ ਨਾ ਮਾਤਰ ਦੇ ਬਰਾਬਰ, ਯਾਨੀ ਕਿ ਹੁਣ 26, 27 ਇਹ ਜੁਲਾਈ ਜਿਹੜੇ 25, 26, 27 ਜੁਲਾਈ ਦੀ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਇਹਨਾਂ ਇਲਾਕਿਆਂ ਵਿੱਚ ਬਹੁਤ ਖੁਸ਼ਕ ਹੋਣ ਵਾਲਾ ਹੈ, ਗਰਮੀ ਪਟਾਕੇ ਪਾਉਣ ਵਾਲੀ ਹੈ। ਬਾਕੀ ਇਸ ਤੋਂ ਇਲਾਵਾ ਕੋਈ ਨਵੀਂ ਅਪਡੇਟ ਅਗਰ ਆਈ ਤਾਂ ਉਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਜਾਣਕਾਰੀ ਤੁਹਾਨੂੰ ਉਦੋਂ ਹੀ ਮਿਲੇਗੀ ਤੁਸੀਂ ਅਗਰ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਵੇਗਾ। ਤਾਂ ਜਲਦ ਤੋਂ ਜਲਦ ਚੈਨਲ ਸਬਸਕ੍ਰਾਈਬ ਕਰੋ। ਮਿਲਦੇ ਅਗਲੀ ਵੀਡੀਓ ਲੈ ਕੇ ਜਲਦ। ਧੰਨਵਾਦ ਜੀ।